ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਆਪਾਂ ਚੱਲੇ ਅੱਜ ਡਿਊਟੀ ਤੇ ਪਹਿਲਾਂ ਲੈ ਕੇ ਆਉਣੀ ਆਪਾਂ ਨੇ ਰੋਟੀ, ਫੇਰ ਲੈ ਕੇ ਆਉਣਾ ਆਪਾਂ ਮਾਰਕੀਟ ਤੋਂ ਸਮਾਨ। ਮੈਂ ਸੋਚਿਆ ਪਹਿਲਾਂ ਆਪਾਂ ਮਾਰਕੀਟ ਹੀ ਚੱਲਦੇ ਹਾਂ, ਕਿਉਂਕਿ ਮਾਰਕੀਟ ਮੇਰੇ ਰਸਤੇ ਦੇ ਵਿੱਚ ਪੈਂਦੀ ਹੈ ਤੇ ਮੈਂ ਕਿਹਾ ਪਹਿਲਾਂ ਆਪਾਂ ਮਾਰਕੀਟ ਹੀ ਚੱਲਦੇ ਹਾਂ, ਉੱਥੋਂ ਲੈਂਦੇ ਹਾਂ ਥੋੜ੍ਹਾ ਥੋੜ੍ਹਾ ਸਮਾਨ ਜਿਹੜਾ ਆਪਾਂ ਨੂੰ ਦੱਸਿਆ। ਇਹ ਆ ਗਈ ਮਾਰਕੀਟ ਜੀ, ਜਿਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਸਮਾਨ ਲੈਣਾ ਗਾ ਘਰ ਵਾਸਤੇ, ਮਾਲਕ ਦੇ ਵਾਸਤੇ। ਆਪਾਂ ਨਹੀਂ ਲੈਣਾ, ਆਪਾਂ ਨੇ ਮਾਲਕ ਨੂੰ ਲਿਆ ਕੇ ਦੇਣਾ। ਪਹਿਲਾਂ ਤਾਂ ਲੈਣਾ ਸੀ ਆਪਾਂ ਨੇ ਦੁੱਧ, ਉਹ ਦੁੱਧ ਆਪਾਂ ਨੇ ਲੈ ਲੈ ਲਿਆ। ਫਿਰ ਆਪਾਂ ਨੇ ਲੈਣਾ ਸੀ ਮੁਰਗਾ। ਮੁਰਗਾ ਉਹਨਾਂ ਨੇ ਦੋ ਪੀਸ ਕਿਹਾ ਸੀ, ਆਪਾਂ ਦੋ ਪੀਸ ਮੁਰਗੇ ਦੇ ਵੀ ਲੈ ਲਏ। ਅਤੇ ਬਾਕੀ ਆਪਾਂ ਫਿਰ ਇਹ ਤੋਂ ਬਾਅਦ ਕਾਊਂਟਰ 'ਤੇ ਕੈਸ਼ੀਅਰ ਦੇ ਕੋਲੇ ਆਪਾਂ ਪੇਮੈਂ ਪੇਮੈਂਟ ਕਰੀ ਅਤੇ ਪੇਮੈਂਟ ਕਰਨ ਤੋਂ ਬਾਅਦ ਆਪਾਂ ਨਿਕਲ ਗਏ ਸਿੱਧਾ ਰੋਟੀ ਲੈਣ ਵਾਸਤੇ, ਠੀਕ ਹੈ ਨਾ। ਰੋਟੀ ਲੈਣ ਵਾਸਤੇ ਇੱਕ ਬਾਕਸ ਰੱਖਿਆ ਹੁੰਦਾ ਆਪਣਾ ਕੱਪੜੇ ਦਾ। ਜ਼ਿਆਦਾਤਰ ਆਪਣੇ ਕਹਿੰਦੇ ਲਿਫਾਫੇ ਦੇ ਵਿੱਚ ਆਪਾਂ ਰੋਟੀ ਨਹੀਂ ਲਿਆਉਂਦੇ ਅਤੇ ਅਸੀਂ ਬਾਕਸ ਦੇ ਵਿੱਚ ਹੀ ਲੈਣਾ। ਆਹ ਦੇਖੋ ਜੀ, ਜਿਹੜੀ ਸਾਊਦੀ ਅਰਬ ਦੇ ਵਿੱਚ ਸਭ ਤੋਂ ਜ਼ਿਆਦਾ ਸਾਊਦੀ ਰੋਟੀ ਖਾਂਦੇ ਨੇ, ਉਹ ਆਹ ਰੋਟੀ ਹੈ। ਇਹ ਦੋ ਤਰ੍ਹਾਂ ਦੀ ਹੈ, ਇੱਕ ਤਾਂ ਹੈਗੀ ਬੁਰ ਦੀ, ਇੱਕ ਹੈਗੀ ਜਾਣੀ ਦੀ ਮੈਦੇ ਦੀ। ਬੁਰ ਦੀ ਜਿਵੇਂ ਮੰਨ ਕੇ ਚੱਲੋ ਵੀ ਕਣਕ ਦੀ ਕਹਿੰਦੇ ਨੇ, ਅਤੇ ਇੱਕ ਕਣਕ ਦੀ ਹੁੰਦੀ ਹੈ, ਇੱਕ ਮੈਦੇ ਦੀ ਹੁੰਦੀ ਹੈ। ਮੈਂ ਦੋਨੇ ਹੀ ਲੈ ਲਈਆਂ, ਜੋ ਦੋਨੇ ਹੀ ਇਹਨਾਂ ਨੂੰ ਪਸੰਦ ਸੀ। ਇਹ ਤੋਂ ਬਾਅਦ ਆਪਾਂ ਗੱਡੀ 'ਚ ਚੱਲੇ ਹਾਂ।